ਆ SHO ਦਲਜੀਤ ਸਿੰਘ ਜੋ ਚੋਰ ਲਾਇਆ ਹੋਇਆ ਸੀ ਸਿਟੀ 2 ਦੇ ਵਿੱਚ, ਉਹਦੇ ਬਾਬਤ ਆਪਾਂ ਤੁਹਾਨੂੰ ਕੁਝ ਦੱਸਿਆ ਸੀਗਾ ਨਾ, ਤੇ ਮੈਂ ਉਹਨੂੰ ਕਿਹਾ ਸੀ, ਮਿੱਤਰਾ ਭੇਡਾਂ ਲੈ ਲਈਂ, ਪਰਚਾ ਹੋਊਗਾ। ਤੇ ਵੀਰੋ, ਉਹ ਤੇ ਅੱਜ ਜਾਂ ਕੱਲ੍ਹ ਨੂੰ PC Act, Prevention of Corruption ਦਾ ਪਰਚਾ ਦਰਜ ਹੋਵੇਗਾ। ਤੇ ਦਲਜੀਤ ਸਿਆਂ, ਬਾਏ ਪੋਸਟ ਤੈਨੂੰ FIR ਦੀ ਕਾਪੀ ਘਰੇ ਭੇਜ ਦਿਆਂਗੇ। ਜੋ ਭਾਈ ਕਾ ਕਹਿੰਦਾ ਹੈ, ਉਹ ਕਰਕੇ ਵਿਖਾਉਂਦਾ ਹੈ, ਕਿਉਂਕਿ ਪਾਵਨ ਬਾਣੀ ਦਾ ਪ੍ਰਮਾਣ ਹੈ, ਸੱਚੇ ਦਾ ਸੱਚਾ ਢੋਆ, ਕਦੇ ਵਾਲ ਨਾ ਵਿੰਗਾ ਹੋਆ। ਸੱਚੇ ਬੰਦੇ ਦੀ ਰੱਬ ਮਦਦ ਕਰਦਾ ਹੁੰਦਾ ਹੈ। ਤੇ ਰੱਬ ਕਿਹਨਾਂ 'ਚ ਵਸਦਾ ਹੈ? ਲੋਕਾਂ 'ਚ ਵਸਦਾ ਹੈ, ਜਿਨ੍ਹਾਂ ਨਾਲ ਤੂੰ ਠੱਗੀਆਂ ਮਾਰੀਆਂ। ਇਹ ਵੱਡਾ ਕੇਸ ਆ, ਨਾ ਤੇਰੀ ਬੇਲ ਹੋਵੇ ਇਹ 'ਚ। ਇਹ ਵੀਰੋ, ਇਸ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ ਕਿ ਇੱਕ ਜਸਪ੍ਰੀਤ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਦਰਾਜ, ਜ਼ਿਲ੍ਹਾ ਬਰਨਾਲਾ, ਉਹਨੇ ਇੱਕ ਥਾਰ ਗੱਡੀ ਖਰੀਦੀ ਸੀ। ਰਾਮੀ ਨੀਡੂ ਨਾਗਾ, ਸ਼ਿਵਾ ਪ੍ਰਸਾਦ ਪੁੱਤਰ ਰਾਮੀ ਨੀਡੂ ਨਾਗਾ, ਬਸਵਾ ਸ਼ੰਕਰ ਰਾਓ ਵਾਸੀ ਰਾਜਪੁਰਾ, ਜ਼ਿਲ੍ਹਾ ਪਟਿਆਲੇ ਰਹਿੰਦਾ ਹੈ। ਇਹਦੀ ਫੇਸਬੁੱਕ ਤੇ ਗੱਲ ਹੋ ਗਈ, ਉਹ ਗੱਡੀ ਮਾਨਸਾ ਲਿਆਇਆ। ਮਾਨਸਾ ਲਿਆਉਣ ਤੋਂ ਬਾਅਦ ਇਹਨੇ 14 ਲੱਖ 20 ਹਜ਼ਾਰ ਰੁਪਏ ਦੀ ਜਸਪ੍ਰੀਤ ਨੇ ਗੱਡੀ ਖਰੀਦ ਲਈ ਤੇ ਉਹਨੂੰ ਪੈਸੇ ਜਿਹੜੀ ਆਪਣੀ ਸਕਾਰਪੀਓ ਗੱਡੀ ਸੀ ਉਹਦੇ ਵਿੱਚ ਗਿਣ ਕੇ ਦੇ ਤੇ ਐਫੀਡੇਵਿਟ ਲੈ ਲਈ। ਇਹ ਐਫੀਡੇਵਿਟ ਹੈਗਾ ਵੇਚੀ ਦਾ ਤੇ ਇਹ ਐਫੀਡੇਵਿਟ ਹੈ ਜਿਹੜਾ ਹੈਗਾ, ਆਹ ਐਫੀਡੇਵਿਟ ਹੈ ਵੇਚੀ ਦਾ ਤੇ ਆਹ ਐਫੀਡੇਵਿਟ ਹੈ ਖਰੀਦੀ ਦਾ, ਗੱਡੀ ਖਰੀਦ ਕੀਤੀ ਦਾ। ਆਹ ਗੱਡੀ ਦੀਆਂ ਕਾਪੀਆਂ। ਉਹ ਗੱਡੀ ਲੈ ਗਿਆ ਆਪਦੇ ਘਰੇ। ਉਦੋਂ ਬਾਅਦ ਉਹਨੂੰ ਕੋਈ ਬੰਦਾ ਕਹਿੰਦਾ ਵੀ ਯਾਰ, ਮੈਂ ਤੇਰੀ ਗੱਡੀ ਦਾ 18 ਲੱਖ ਰੁਪਇਆ ਦੇਣਾ, ਅਸੈਸਰੀ ਵੱਧ ਲੱਗੀ ਸੀ, 2 ਲੱਖ ਦੀ ਅਸੈਸਰੀ ਵੱਧ ਲੱਗੀ ਸੀ ਤੇ 2 ਲੱਖ ਰੁਪਇਆ ਉਹਨੂੰ ਉਦਾਂ ਵੱਧ ਦਿੰਦਾ ਸੀ। ਤੇ ਉਹਨੇ ਇਹਨੂੰ ਫੋਨ ਕਰਿਆ ਵੀ ਮੈਂ ਤਾਂ ਜੀ ਸਸਤੀ ਵੇਚ ਬੈਠਾ, ਵੀ ਤਾਂ ਗੱਡੀ ਦੇ। ਉਹ ਕਹਿੰਦਾ ਮੈਂ ਦੇ ਦਿੰਦਾ, ਕੋਈ ਗੱਲ ਨਹੀਂ, ਮੇਰਾ 14 ਲੱਖ 20 ਹਜ਼ਾਰ ਰੁਪਇਆ ਦੇ ਦੇ। ਤਾਂ ਉਹਨੇ ਥਾਣੇ ਇਹਦੇ ਨਾਲ ਗੱਲ ਕਰ ਲਈ, ਦਲਜੀਤ ਨਾਲ, ਗੱਡੀ ਵਾਲੇ ਨੇ। ਤੇ ਇਹਨੇ ਕੀ ਕੀਤਾ, ਇਸ ਜਸਪ੍ਰੀਤ ਨੂੰ ਧਮਕਾਉਣਾ ਸ਼ੁਰੂ ਕਰਤਾ। ਆ ਵੀਡੀਓ ਨਾਲ ਹੈ, ਇਹਦੀ ਰਿਕਾਰਡਿੰਗ ਸੁਣ ਲਿਓ। ਇਹ ਤੋਂ ਬਾਅਦ, ਇਹ ਰਿਕਾਰਡਿੰਗ ਤੋਂ ਬਾਅਦ ਉਹਨੂੰ ਬੁਲਾਉਣਾ ਤਾਂ ਕੀ ਸੀ, ਚੱਕੀ ਗੱਡੀ ਉੱਥੇ ਜਾ ਵੜਿਆ। ਕਿਉਂ? 2 ਲੱਖ ਤਾਂ ਆਪਣੇ ਥਾਰ ਵਾਲੇ ਨਾਲ ਕਰ ਲਿਆ ਨੇ। ਜਦੋਂ 2 ਲੱਖ ਦਿਖਦਾ ਹੋਵੇ ਨਾ, ਉਦੋਂ ਬੰਦਾ ਕ੍ਰਾਈਮ ਕਰਦਾ ਵੇਖਦਾ ਨਹੀਂ ਹੁੰਦਾ, ਅੱਖਾਂ ਮੂਹਰੇ ਹਨੇਰਾ ਆ ਜਾਂਦਾ। ਕਿਉਂਕਿ ਮਾਇਆ ਜਿਹੜੀ ਇਹ ਨਾਗਣੀ ਹੁੰਦੀ ਹੈ, ਬੰਦੇ ਨੂੰ ਮਰਵਾ ਦਿੰਦੀ ਹੈ। ਵੱਡੇ ਵੱਡੇ ਰਾਜੇ ਰਿਸ਼ੀ ਮੁਨੀ ਮਰ ਗਏ ਇਹਦੇ ਪਿੱਛੇ ਤਾਂ। ਇਹ ਦਲਜੀਤ ਤਾਂ ਕੌਣ ਹੈ, ਕੱਲ੍ਹ ਦਾ ਜਵਾਕ ਹੈ।
ਤਾਂ ਉਹਨੂੰ ਉੱਥੇ ਜਾ ਬੁਲਾਇਆ, ਉਹ ਕਹਿੰਦਾ ਮੈਂ ਆਉਣਾ ਜੀ, ਥਾਣੇ ਆਉਣਾ। ਉਹਨੂੰ ਧਮਕਾਇਆ ਕਿ ਠੱਗੀਆਂ ਮਾਰਦਾ ਤੂੰ, ਆਹ ਕਰਦਾ, ਵਾਹ ਕਰਦਾ, ਪੰਜਾਬ ਨੂੰ ਬਦਨਾਮ ਕਰਦੇ ਹੋ ਤੁਸੀਂ। ਤੇ ਆਪ 1.5 ਲੱਖ ਇੱਕ ਲੈ ਲਿਆ, ਦੋ ਇੱਕ ਲੈ ਲਿਆ। ਇਹ ਪੰਜਾਬ ਨੂੰ ਸਵਰਗ ਵਾਲੇ ਪਾਸੇ ਲਿਆਂਦਾ, ਬਚਾਉਂਦਾ ਹੈ। ਉਹ ਤਾਂ ਬਰਬਾਦ ਕਰਦੇ ਆ ਪੰਜਾਬ ਨੂੰ, ਇਹ ਤਰੱਕੀ ਦੀਆਂ ਲੀਹਾਂ ਤੇ ਲਿਆਂਦਾ ਕਤੀੜ। ਦੂਜੀ ਗੱਲ, ਗੱਡੀ ਚੱਕੀ ਉਹਦੇ ਘਰੇ ਜਾ ਵੜਿਆ। ਉਹ ਕਹਿੰਦਾ ਮੈਂ ਥਾਣੇ ਆਉਣਾ ਜੀ, ਬੰਦੇ ਨੂੰ ਬੁਲਾਓ। ਬੁਲਾਉਣ ਤੋਂ ਬਾਅਦ ਉਹਨੇ, ਉਹ ਜਵਾਕ ਹੈ ਜਸਪ੍ਰੀਤ, ਉਹਨੇ ਕਹਿਤਾ ਜੀ ਮੇਰੀ ਗੱਡੀ ਦੇ ਵਿੱਚ ਕੈਮਰਾ ਲੱਗਿਆ ਹੋਇਆ, ਸਕਾਰਪੀਓ ਗੱਡੀ ਦੇ ਵਿੱਚ, ਮੈਂ ਇਹ ਪੈਸੇ ਵਿੱਚ ਗਿਣ ਕੇ ਦਿੱਤੇ ਆ ਜੀ 14,20,000 ਰੁਪਈਆ। ਥਾਰ ਗੱਡੀ ਦਾ ਨੰਬਰ ਹੈ PB 65 BE 2682, 14,20,000 ਦੀ ਖਰੀਦੀ ਹੈ। ਜਿਹੜੀ ਉਹਦੀ ਗੱਡੀ ਹੈ ਸਕਾਰਪੀਓ PB 19 W 4222, ਬਰਨਾਲੇ ਹੈ, ਥਰਾਜ ਪਿੰਡ। ਇਹਨੇ ਚੱਕੇ ਨਾਲ ਮੁਲਾਜ਼ਮ ਭਾਈ ਥਰਾਜ ਪਿੰਡ ਵੱਜਿਆ। ਜਾਣ ਸਾਰ, ਆ ਵੀਡੀਓ ਦੇਖ ਲਓ, ਵਿੱਚ ਵੀਡੀਓ ਚੱਲੀ ਜਾਂਦੀ ਹੈ। ਜਾਣ ਸਾਰ ਇਹਨੇ ਗੱਡੀ ਸਕਾਰਪੀਓ ਦੀ ਜਿਹੜੀ DVR ਸੀ ਉਹ ਖੋਲ੍ਹਣੀ ਸ਼ੁਰੂ ਕਰਤੀ ਵੀ ਰੌਲਾ ਥਾਰ ਗੱਡੀ ਦਾ, ਚਲੋ ਉਹਨੇ ਠੱਗੀ ਮਾਰੀ ਆ ਮੰਨ ਲਓ, ਸਕਾਰਪੀਓ ਗੱਡੀ ਆ ਵੇਖੋ ਵੀਡੀਓ ਤੁਸੀਂ। ਸਕਾਰਪੀਓ ਗੱਡੀ ਕਿਉਂ ਮਤਲਬ ਤੂੰ ਖੋਲ੍ਹਦਾ DVR? ਜਿਹੜੀ ਆਹ ਇਹਦੀ ਫੋਟੋ ਹੈ, ਸਕਾਰਪੀਓ ਗੱਡੀ ਦਾ DVR ਖੋਲ੍ਹ ਲਿਆ, ਜੈਕ ਚੱਕ ਲਿਆ, ਪਾਨੇ ਚੱਕ ਲਿਆ ਉਹਦੇ। ਚਲੋ ਕਿਉਂ ਉਹ ਮੁੱਦੇ ਨੂੰ ਖਤਮ ਕਰਦਾ ਸੀ। ਇਧਰੋਂ 2 ਲੱਖ ਰੁਪਈਆ ਲਿਆ ਵਾ ਸੀ, ਉਹਦੇ ਇੱਕ ਹੋਰ ਕੈਮਰਾ ਲੱਗਿਆ ਵਾ ਸੀ ਸੀਕ੍ਰੇਟ, ਜਿਵੇਂ ਸਾਡੇ ਦਫ਼ਤਰ 'ਚ ਵੀ ਲੱਗਿਆ, ਕਾਲਰ ਤੇ ਵੀ ਲੱਗ ਜਾਂਦਾ। ਉਹ ਦੇ ਦੂੰਗਾ ਮੈਂ ਜੇ ਕਿਸੇ ਨੂੰ ਚਾਹੀਦਾ। ਚਾਹੇ ਜਦੋਂ ਅਫਸਰਾਂ ਦੇ ਜਾਂਦੇ ਹੋ ਨਾ ਤੁਸੀਂ ਅੰਦਰ, ਚਾਹੇ ਤੁਹਾਡੇ ਲੀੜੇ ਲਹਾ ਕੇ ਪੇਸ਼ ਕਰਨ ਵੀ ਮੋਬਾਈਲ ਰੱਖ ਜਾ, ਘੜੀ ਰੱਖ ਜਾ, ਬਟੂਆ ਰੱਖ ਜਾ, ਪੈਨ ਰੱਖ ਜਾ, ਉਹ ਨਾਲ ਹੀ ਲੱਗੂਗਾ ਤੁਹਾਡੇ, ਜਿਹਨੂੰ ਮਰਜ਼ੀ ਠੋਕ ਦਿਓ। ਉਹ ਕੈਮਰਾ ਉਹਦੇ ਵਿੱਚ ਲੱਗਿਆ ਵਾ ਸੀ, ਇਹ ਫੇਰ ਫਸ ਗਿਆ। ਉਦੋਂ ਬਾਅਦ ਉਹਨੂੰ ਜਲੀਲ ਕੀਤਾ। ਜਲੀਲ ਕਰਨ ਤੋਂ ਬਾਅਦ 1.5 ਲੱਖ ਰੁਪਈਆ ਉਹ ਤੋਂ ਲੈ ਲਿਆ ਵੀ ਗੱਡੀ ਤੇਰਾ ਮਤਲਬ ਕੀ, ਥਾਣਾ ਜੁਰਿਸਡਿਕਸ਼ਨ ਦੇ ਵਿੱਚ ਪਰਚਾ ਦੇ, ਉਹਤੇ ਝੂਠਾ ਪਰਚਾ ਵੀ ਦਿੱਤਾ। ਫਿਰ ਗੱਡੀ ਉਰੇ ਮੰਗਾ, ਲੈਣ ਦੇਣ ਮਾਨਸਾ ਹੋਇਆ, ਐਫੀਡੇਵਿਟ ਮਾਨਸਾ ਹੋਇਆ, ਵਕੂਆ ਮਾਨਸਾ ਦਾ, ਤੂੰ ਦਰਾਜ ਕੀ ਲੈਣ ਜਾਂਦਾ ਵੀ? ਹਾਂ, ਪਰਚਾ ਦਰਜ ਕਰਕੇ ਬੰਦੇ ਨੂੰ ਬਾਹਰ ਗੱਡੀ ਫੜ ਕੇ ਲਿਆ, ਮੰਨਣ ਯੋਗ ਹੈ। ਤੇ ਗੱਡੀ ਥਾਰ ਹੈ, ਵਿੱਚ ਬੈਠਾ ਨਟ ਬੋਲਟ ਸਕਾਰਪੀਓ ਦੇ ਖੋਲ੍ਹੀ ਜਾਂਦਾ, ਕਿਉਂਕਿ ਉਹਨੂੰ ਗਾਇਬ ਕਰਦਾ ਸੀ ਤੇ ਉਹ ਹੋਰ ਫਸ ਗਿਆ। ਮਹਿੰਦਰਾ ਵਾਲੇ ਨਾ ਇੱਕ ਪਿੱਛੇ ਹੋਰ ਕੈਮਰਾ ਲੱਗ ਜਾਂਦਾ, ਅਸੀਂ ਵੀ ਨਵੀਂ ਗੱਡੀ ਲਿਆਏ, ਉਹਦੇ 'ਚ ਵੀ ਲੱਗ ਗਿਆ। ਜੇ ਤੁਹਾਡੇ ਨਾਲ ਕੋਈ ਵਾਰਦਾਤ ਹੁੰਦੀ ਆ, ਉਹ ਸੀਕ੍ਰੇਟ ਹੈ। ਤਾਂ ਲਵਾਉਣ ਤੋਂ ਬਾਅਦ ਉਹ ਕੈਮਰਾ ਲੱਗਿਆ ਵਾ ਸੀ, ਫਸ ਗਿਆ। ਫਸ ਗਿਆ ਤਾਂ ਉਹਦੇ 1.5 ਲੱਖ ਰੁਪਈਆ ਜਿਹੜਾ ਇਹਨੇ ਲਿਆ, ਤਾਂ ਉਹ ਵਿਅਕਤੀ ਸਾਨੂੰ ਐਫੀਡੇਵਿਟ ਦੇ ਗਿਆ ਕਿ ਮੈਥੋਂ ਜੀ ਇਹਨੇ 1.5 ਲੱਖ ਰੁਪਈਆ ਲਿਆ, ਜਿਹੜਾ ਆ ਪਿਆ, ਜਿਹੜਾ ਇਹਨੇ 1.5 ਲੱਖ ਰੁਪਈਆ ਲਿਆ ਉਹ ਤੋਂ। ਤੇ ਹੁਣ ਉਹਨੂੰ ਕਹਿੰਦਾ ਕਿ ਮੇਰੇ ਖਿਲਾਫ ਵੀਡੀਓ ਨਾ ਪਾਈਂ, ਮੱਖਣ ਭਾਈ ਕੇ ਦੇ ਨਾ ਜਾਈਂ ਦਫ਼ਤਰ, ਤੇ ਮੈਂ ਤੈਨੂੰ ਨਾ ਤਾਂ 1.5 ਲੱਖ ਮੋੜਦਾ ਤੇ ਨਾਲੇ ਮੈਂ ਤੈਨੂੰ ਥਾਰ ਗੱਡੀ ਦਿੰਦਾ। ਫਿਰ ਨਾ ਤੂੰ ਇੱਕ ਪਾਸੇ ਕਹਿਣਾ ਉਹਨੇ ਪੈਸੇ ਨਹੀਂ ਦਿੱਤੇ, ਤੇ ਫਿਰ ਥਾਰ 14 ਲੱਖ 20 ਹਜ਼ਾਰ ਦੀ ਮੁਫਤ 'ਚ ਕੌਣ ਦੇ ਦੂਗਾ? ਤੇ ਨਾਲੇ ਤੂੰ ਹੁਣ ਡੂੜ ਮੋੜੀ ਜਾਂਦਾ। ਤੇ ਐਫੀਡੇਵਿਟ ਦੇ ਗਿਆ, ਵਿਜੀਲੈਂਸ ਨਾਲ ਗੱਲ ਹੋ ਗਈ। ਦਲਜੀਤ ਸਿਆਂ, FIR ਤੇਰੇ ਘਰੇ ਪਹੁੰਚਦੀ ਕਰਾਂਗੇ। ਤੈਨੂੰ ਕਿਹਾ ਸੀ ਨਾ ਵੀ ਬਾਹਾਂ ਨੂੰ ਬਟਾ ਦੇ ਕੇ ਵਿਜੀਲੈਂਸ ਲਿਆਊ, ਤੇ ਫਿਰ ਤੇਰੀ ਪੁੱਛ ਗਿੱਛ ਹੋਊਗੀ, ਫਿਰ ਪਤਾ ਲੱਗ ਜੂਗਾ ਵੀ ਕੀਹਤੋਂ ਕੀਹਤੋਂ ਕਿੰਨੇ ਲਏ ਆ। ਇਹ ਤਾਂ 14 ਲੱਖ 20 ਦਾ ਹੀ ਮਾਮਲਾ ਹੈ, ਸੱਟੇ ਵਾਲਿਆਂ ਤੋਂ ਤੂੰ ਲੈਂਦਾ ਰਿਹਾ, ਠੀਕ ਹੈ। ਉਹ ਭਈਆ ਜਿਹਾ ਬੋਲੀ ਜਾਂਦਾ ਜਿਹੜਾ ਲਵਾਉਂਦਾ ਇੱਥੇ, "हम मुंशी को, हम SHO को 4000 रुपया महीना देता हूं, मुझे कौन पकड़ लेगा?"
ਤੁਸੀਂ ਚਾਚੇ ਭਤੀਜੇ ਨੇ ਇੱਥੇ ਥਾਣਾ ਸਿਟੀ 2 ਚ ਗੰਦ ਪਾਇਆ ਹੋਇਆ ਸੀ। ਹੁਣ ਔਨ ਰਿਕਾਰਡ ਹੈ, ਵੀਡੀਓ 'ਚ ਤੂੰ ਆ ਗਿਆ। ਵਕੂਆ ਮਾਨਸਾ ਦਾ, ਦਰਾਜ ਕੀ ਲੈਣ ਜਾਂਦਾ ਵੀ? ਉਹਦੇ ਘਰੇ ਕੀ ਲੈਣ ਜਾਂਦਾ ਤੂੰ? ਇਹ ਮਾਨਸਾ ਮੈਡੀਕੋਜ ਵਾਲਿਆਂ ਨੇ ਪਰਚਾ ਕਰਾਇਆ ਸੀ, ਸਜ਼ਾ ਹੋ ਗਈ ਸੀ। ਤੂੰ ਸੋਚਿਆ ਵੀ ਮੈਂ ਸਾਰਾ ਕੁਝ ਖਤਮ ਕਰਤਾ। ਕੁਦਰਤ ਬਹੁਤ ਵੱਡੀ ਹੁੰਦੀ ਹੈ ਜਦੋਂ ਆਪਾਂ ਕਿਸੇ ਨੂੰ ਸਤਾਉਣੇ ਆ। ਇਹ ਜਸਪ੍ਰੀਤ ਦੀਆਂ ਬੱਸਾਂ ਪਾਈਆਂ ਹੋਈਆਂ ਸੀ ਭਾਈ, ਉਹਨੇ ਸਕੂਲ ਬੱਸਾਂ ਵੇਚ ਕੇ ਗੱਡੀ ਲਈ ਸੀ, ਪੈਸੇ ਦਿੱਤੇ ਸੀ। ਫਿਰ ਹੁਣ ਤੂੰ ਕਿਉਂ ਕਹਿਣਾ ਵੀ ਉੱਥੇ ਨਾ ਜਾਈਂ, ਵੀਡੀਓ ਨਾ ਪਾਈਂ? ਉਹਨੂੰ ਕਹਿਣਾ ਹੈ, ਤੇ ਥਾਰ ਗੱਡੀ ਵੀ ਦਿੰਨਾ ਹੈ, ਤੇ 1.5 ਲੱਖ ਰੁਪਈਆ ਵੀ ਮੋੜ ਦਿਓ ਤੁਸੀਂ ਚਾਚਾ ਭਤੀਜਾ ਦੋਨੇ। ਤੇ ਹੁਣ ਪਰਚਾ ਹੋਊਗਾ ਔਨ ਰਿਕਾਰਡ। ਦੇਖੋ, ਬਿਨਾਂ ਮਤਲਬ ਤੋਂ ਆਪਾਂ ਗੱਲ ਨਹੀਂ ਕਰਨੀ, ਕਿਉਂਕਿ ਗੱਲ ਕੱਲ੍ਹ ਨੂੰ ਦੇਣੀ ਪੈ ਜਾਂਦੀ। ਅਗਲਾ ਕਹਿੰਦਾ ਯਾਰ ਇਹ ਲਾਈਵ ਹੋ ਕੇ ਜਾਂ ਚੈਨਲ ਤੇ ਪੁੱਠਾ ਸਿੱਧਾ ਬੋਲੀ ਜਾਂਦਾ ਹੈ। ਠੀਕ ਹੈ, ਇਹ ਆਹ ਲੈ ਮਿੱਤਰਾ, ਆਹ ਤੇਰੇ ਕਾਗਜ਼ ਨੇ, ਕਿਵੇਂ ਕਿਵੇਂ ਤੂੰ ਪੈਸੇ ਲੈਣਾ, ਵੀਡੀਓ ਨਾ, ਆਹ ਗੱਡੀਆਂ ਦੀਆਂ ਕਾਪੀਆਂ, ਆਹ ਐਫੀਡੇਵਿਟ ਹੈ ਖਰੀਦੀ ਦਾ, ਪਰਚੇਜ ਕੀਤਾ, ਵੇਚੀ ਦਾ। ਠੀਕ ਹੈ ਜੀ, ਆਹ ਬੰਦੇ ਦੀ ਫੋਟੋ ਆ ਉਹਦੀ, ਆਹ ਗੱਡੀ ਦੀ ਥਾਰ ਦੀ ਕਾਪੀ ਹੈ, ਆਹ ਤੁਸੀਂ ਖੜੇ ਹੋ। ਠੀਕ ਹੈ, ਇਹ ਫੋਟੋਆਂ ਸਾਰੀਆਂ ਕੱਢ ਲਈਆਂ ਆਪਾਂ ਨੇ। ਤੇ ਆਹ ਤੁਸੀਂ ਇੱਥੇ ਗੱਡੀ ਭੰਨੀ ਜਾਂਦੇ ਹੋ, ਤੇ ਆਹ ਜਿੱਕ ਜੁੱਕ ਪਾਨੇ ਪੂਨੇ ਚੱਕੀ ਜਾਂਦੇ ਹੋ ਉਹਦੇ, ਆਹ ਸਮਾਨ ਚੱਕ ਲਏ, ਆਹ ਬੁੜੀਆਂ ਨੂੰ ਡਰਾਈ ਜਾਂਦੇ ਉਹਨਾਂ ਦੀਆਂ ਨੂੰ। ਤੇ ਰੌਲਾ ਥਾਰ ਗੱਡੀ ਦਾ ਹੈ, ਸਕਾਰਪੀਓ ਗੱਡੀ ਕਿਉਂ ਚੱਕੀ ਤੂੰ? ਸਕਾਰਪੀਓ ਦੇ ਕਿਉਂ DVR ਕੱਢਿਆ ਜੇ ਤੂੰ ਸੱਚਾ ਹੈ? ਕਿਉਂ ਕੱਢਿਆ ਨਹੀਂ ਪਤਾ? ਉਹ ਕਹਿੰਦਾ ਸਰ ਮੈਂ ਸਕਾਰਪੀਓ ਦੇ ਵਿੱਚ ਪੈਸੇ ਦਿੱਤੇ ਆ ਇਹਨੂੰ, ਇਹ ਉਹ ਚੋਂ ਮੁੱਦਾ ਖਤਮ ਕਰਦਾ ਸੀ ਵੀ ਪੈਸਿਆਂ ਵਾਲਾ ਕੱਢ ਦਈਏ। ਉਹਦੇ ਚੋਂ ਇਹਨੂੰ ਇਹ ਨਹੀਂ ਪਤਾ ਵੀ ਮੈਂ ਵੀ ਫਸ ਗਿਆ, ਇੱਕ ਕੈਮਰਾ ਹੋਰ ਲੱਗਿਆ। ਤੇ ਉਹਨਾਂ 1.5 ਲੱਖ ਦਾ ਐਫੀਡੇਵਿਟ ਦੇ ਗਿਆ ਉਹ, ਠੀਕ ਹੈ। ਤੇ ਨਾਲ ਉਹਨੇ ਇਹ ਕਿਹਾ, ਕਹਿੰਦਾ ਜੀ ਮੈਨੂੰ ਵੀ CI ਚ ਲੈ ਜੇ ਪੁਲਿਸ, ਤੇ ਇਹ ਜਿਹੜਾ ਆਹ ਰਾਮਾ ਨੀਡੂ ਨਾਗਾ ਨੂਗਾ ਕਿਹੜਾ ਇਹਨੂੰ ਵੀ ਲੈ ਜੇ। ਤੇ ਚਾਰ ਚਾਰ ਦੋਨਾਂ ਦੇ ਪਟੇ ਮਾਰੇ, ਆਪੇ ਦੱਸਣਗੇ ਵੀ ਹਾਂ ਮੈਂ ਗੱਡੀ ਵੇਚੀ ਹੈ, ਇੰਨੇ ਦੀ ਵੇਚੀ ਹੈ। ਉਹਦੇ ਮਨ 'ਚ ਬੇਈਮਾਨਾ ਆ ਗਿਆ, ਮੇਰੀ 4 ਲੱਖ ਮਹਿੰਗੀ ਵਿਕਦੀ ਹੈ, ਤੇ ਤੂੰ 2 ਲੱਖ ਉਹ ਤੋਂ ਲੈ ਗਿਆ ਤੇ ਡੇਢ ਇਹ ਤੋਂ ਲੈ ਗਿਆ। ਹੁਣ 3.5 ਲੱਖ ਜਾਂ ਤਾਂ ਮੋੜੇਗਾ ਨਾ ਇਹ ਤਾਂ, ਤੇ ਲੀੜੇ ਸੰਭਾਲਾ, ਅੰਦਰ ਜਾਏਗਾ, FIR ਤੈਨੂੰ ਭੇਜ ਦਿੰਨੇ ਆ, ਅੱਜ ਹੋ ਜੇ, ਤੜਕੇ ਹੋ ਜੇ, ਪਰਸੋਂ ਹੋ ਜੇ, ਫਿਰ ਵੇਖਦੇ ਆ ਤੈਨੂੰ ਬਚਾਉਂਦਾ ਕੌਣ ਹੈ। ਤੂੰ ਕਹਿੰਦਾ ਸੀ ਨਾ ਮੇਰੀ ਤਾਂ ਹੈੱਡਕੁਆਟਰ ਤੱਕ ਤੂਤੀ ਬੋਲਦੀ ਹੈ। ਵੀਰ ਮੇਰਿਆ, ਕੁਦਰਤ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਜਿਹਦੀ ਤੂਤੀ ਬੋਲਦੀ ਹੁੰਦੀ ਹੈ ਨਾ, ਉਹ ਛੇਤੀ ਫਸਦਾ ਹੁੰਦਾ। ਜਿਹੜਾ ਮਿੱਟੀ ਨਾਲ ਜੁੜਿਆ ਹੁੰਦਾ ਹੈ, ਉਹ ਬਚ ਜਾਂਦਾ ਹੁੰਦਾ, ਕਿਉਂਕਿ ਉਹਦੇ ਨਾਲ ਸਮਾਜ ਖੜਦਾ ਹੈ, ਉਹਦੇ ਨਾਲ ਲੋਕ ਖੜਦੇ ਆ। ਗਲਤੀਆਂ ਇਨਸਾਨ ਤੋਂ ਹੁੰਦੀਆਂ, ਸਾਤੋਂ ਵੀ ਹੋਈਆਂ, ਹੋਣਗੀਆਂ ਅੱਗੇ, ਪਰ ਜਿਹੜਾ ਹਮਕੋ ਤੁਮਕੋ ਵਾਲੀ ਗੱਲ ਕਰਦੇ ਹਾਂ ਆਪਾਂ, ਇਹ ਨਹੀਂ ਚੱਲਦੀ। ਇੱਕ ਮੈਂ ਇਸ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਤੇ ਦੂਜੀ ਵੀਡੀਓ 'ਚ ਵੀ ਦੱਸੂੰ, ਪੂਰੀ ਬਣਾ ਕੇ ਦੇਊਂਗਾ। ਜਿਹੜੀ ਤੂੰ ਜਿਮਣੀ ਪਾ ਕੇ ਗਿਆ ਸੀ, ਉਹ 'ਚ ਵੀ ਤੂੰ ਫਸ ਗਿਆ, ਕਿਉਂਕਿ ਜਿਮਣੀ ਉਦੋਂ ਪੈਂਦੀ ਹੁੰਦੀ ਆ ਜੁਰਮ 'ਚੋਂ ਵਾਧਾ ਕਰਨਾ ਹੋਵੇ, ਜੁਰਮ 'ਚ ਘਾਟਾ ਕਰਨਾ ਹੋਵੇ। ਜਦੋਂ ਕੁਝ ਕਰਨਾ ਹੀ ਨਾ ਹੋਵੇ ਤਾਂ ਇਹ ਜਿਮਣੀ ਆ ਜਿਹੜੀ ਪੈਂਦੀ ਨਹੀਂ ਹੁੰਦੀ। ਤੂੰ ਕਾਹਦੇ ਵਾਸਤੇ ਪਾਈ ਸੀ? ਜੇ ਤਾਂ ਧਾਰਾਵਾਂ ਐਡ ਕਰਨੀਆਂ ਸੀ, ਫੇਰ ਜੁੜ ਜਾਂਦੀਆਂ, ਜਿਮਣੀ ਪੈਂਦੀ। ਜੇ ਘਟਾਉਣੀਆਂ ਸੀ, ਫੇਰ ਪੈਂਦੀ ਜਾਂ ਕੈਂਸਲ ਹੋ ਜਾਂਦਾ ਮੁਕੱਦਮੇ। ਤੂੰ ਜਿਹੜੀ ਆ ਜਿਮਣੀ ਪਾ ਕੇ ਗਿਆ, ਬੜਾ ਸਿਆਣਾ ਤੇ ਸਮਝਦਾਰ ਕਹਾਉਣਾ ਹੈ। ਕਿਉਂਕਿ ਕੋਰਟ ਦੇ ਵਿੱਚ ਚਾਰਜ ਫਰੇਮ ਵੀ ਹੋ ਜਾਂਦੇ ਆ, ਚਾਰਜ ਫਰੇਮ ਤੋਂ ਬਾਅਦ ਧਾਰਾ ਵੱਧ ਵੀ ਜਾਂਦੀ ਹੈ, ਘਟ ਵੀ ਜਾਂਦੀ ਹੈ। ਇਸ ਕਰਕੇ ਜਿਹੜਾ ਹੈਗਾ ਹੁਣ ਤੂੰ ਇਹ ਫਸ ਗਿਆ। ਲੈ ਹੁਣ ਤੇਰੀ ਜਿਮਣੀ ਤਾਂ ਰੋਲਤੀ ਅਸੀਂ, ਜੁਰਮ 'ਚ ਵਾਧਾ ਕਰਾ ਲਿਆ, 308 ਲੱਗ ਗਈ, 382 ਲੱਗ ਗਈ, 148 49 ਲੱਗ ਗਈ, 323 ਲੱਗ ਗਈ ਤੇ ਇਹ 341 ਲੱਗ ਗਈ। ਲੈ ਤੂੰ ਹੁਣ ਬੇਲਾਂ ਕਰਾ ਦੀਂ ਉਹਨਾਂ ਦੀਆਂ, ਲੈ ਜੀਂ ਮਿਸਲ ਚੱਕ ਕੇ, ਜਿਹੜਾ ਜ਼ੋਰ ਲਾਉਣਾ ਲਾ ਲਈਂ। ਤੇਰੀ ਜਿਮਣੀ ਤਾਂ ਰੋਲਤੀ ਨਾ, ਤੇਰੀ ਜਿਮਣੀ ਰੋਲਤੀ। ਤੇ ਜਿਹੜੀ ਹੁਣ ਅਸੀਂ ਤੇਰੇ ਤੇ ਪੀਸੀ ਐਕਟ ਦਾ ਪਰਚਾ ਦਰਜ ਕਰਾਵਾਂਗੇ, ਸੁਪਰੀਮ ਕੋਰਟ ਤੱਕ ਜਾਵਣੀ, ਜੇ ਕੈਂਸਲ ਹੋ ਗਿਆ ਦਾੜ੍ਹੀ ਮੂਤਣਾ ਮੁੰਨ ਦੀ। ਤੈਨੂੰ ਗਾਈਆਂ ਨੂੰ ਕੱਖ ਪਾਉਣ ਲਾਉਣਾ ਹੀ ਲਾਉਣਾ ਹੈ। ਵੀਰੋ, ਚੈਨਲ ਤੇ ਸਾਡਾ ਨੰਬਰ ਆ, ਜੀਹਤੋਂ ਜੀਹਤੋਂ ਇਹਨੇ ਪੈਸੇ ਲਏ ਆ, ਜਿਹਦੇ ਜਿਹਨਾਂ ਧੱਕਾ ਹੋਇਆ, ਐਫੀਡੇਵਿਟ ਦਿਓ, ਕੋਈ ਤੁਹਾਡਾ ਪੈਸਾ ਨਹੀਂ ਲੱਗੂਗਾ, ਕਾਰਵਾਈ ਕਰਾਉਣਾ ਸਾਡਾ ਕੰਮ ਹੈ। ਤੇ ਆਹ ਇਹ ਠੁੱਕ ਗਿਆ, FIR ਨੂੰ ਬਾਏ ਪੋਸਟ ਹੈ ਜਿਹੜੀ ਇਹਦੇ ਘਰੇ ਪਹੁੰਚਦੀ ਕਰ ਦਿਆਂਗੇ। ਤੇ ਹੁਣ ਵੇਖਦੇ ਆਂ ਵੀ ਤੈਨੂੰ ਬਚਾਉਂਦਾ ਕੌਣ ਹੈ। ਸੋ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੁਹਾਡਾ ਕੰਮ ਹੈ। ਸੱਚ ਨੂੰ ਲੈ ਕੇ ਆਉਣਾ, ਇਹਨਾਂ ਚੋਰਾਂ ਨੂੰ ਨੰਗਾ ਕਰਨਾ ਸਾਡਾ ਕੰਮ ਹੈ। ਐਜ਼ ਪਰ ਲਾ, ਔਨ ਰਿਕਾਰਡ, ਮੇਰੀ ਕੋਈ ਇਹਦੇ ਨਾਲ ਦੁਸ਼ਮਣੀ ਨਹੀਂ, ਮੇਰੀ ਕੋਈ ਇਹਦੇ ਨਾਲ ਬਹਿਸ ਨਹੀਂ, ਮੇਰਾ ਕੋਈ ਰਿਸ਼ਤੇਦਾਰ ਨਹੀਂ, ਮੇਰਾ ਕੋਈ ਸਕਾ ਸਕੇਲਾ ਨਹੀਂ, ਮੇਰਾ ਕੋਈ ਵੱਟ ਦਾ ਰੌਲਾ ਨਹੀਂ, ਮੇਰਾ ਕੋਈ ਗਵਾਂਢੀ ਨਹੀਂ ਇਹ। ਪਰ ਇਹ ਬਿਨਾਂ ਮਤਲਬ ਤੋਂ ਪੰਗੇ ਲੈਂਦਾ ਹੈ। ਕਾਹਦੀ ਖਾਤਰ? ਚੰਨ ਪੈਸਿਆਂ ਦੀ ਖਾਤਰ। ਪੈਸੇ ਨੇ ਨਾਲ ਨਹੀਂ ਜਾਣਾ। ਪਾਵਨ ਬਾਣੀ ਦਾ ਫਰਮਾਨ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਭਾਈ ਜਿਹਨੂੰ ਤਰੱਕੀ ਦੇਣੀ ਹੁੰਦੀ ਹੈ, ਰੱਬ ਦਿੰਦਾ ਹੁੰਦਾ ਹੈ। ਤੁਹਾਡੇ ਢੰਡੋਰੇ ਪਿੱਟਣ ਨਾਲ, ਤੁਹਾਡੀਆਂ ਜਿਮਣੀਆਂ ਪਾਉਣ ਨਾਲ ਕਿਸੇ ਦੀ ਕੋਈ ਬਦਨਾਮੀ ਨਹੀਂ ਹੁੰਦੀ, ਠੀਕ ਹੈ? ਰੱਬ ਨਾ ਕਰੇ। ਤੇ ਆਹ ਹੁਣ ਆਨਲਾਈਨ FIR ਆ, ਜਿਹੜਾ ਮਰਜ਼ੀ ਕੱਢ ਲੇ। FIR ਅੱਜ ਹੋ ਜੇ, ਕੱਲ੍ਹ ਨੂੰ ਹੋ ਜੇ, ਪਰਸੋਂ ਹੋ ਜੇ, ਚਾਚਾ ਭਤੀਜਾ ਲੀੜੇ ਸੁਆ ਕੇ ਰੱਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।